ਕਈ ਵਾਰ ਆਪਾਂ ਬਹੁਤ ਬੇਵਸ ਹੋ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਜਿਸ ਇਨਸਾਨ ਤੇ ਬਹੁਤ ਹੀ ਜ਼ਿਆਦਾ ਉਮੀਦ ਹੁੰਦੀ ਹੈ ਕਿ ਇਹ ਮੈਨੂੰ ਛੱਡ ਕੇ ਨਹੀਂ ਜਾਂਦਾ ਜਾਂ ਇਹ ਮੇਰੇ ਨਾਲ ਧੋਖਾ ਨਹੀਂ ਕਰਦਾ, ਉਹੀ ਇਨਸਾਨ ਆਪਾਂ ਨੂੰ ਛੱਡ ਕੇ ਚਲਿਆ ਜਾਂਦਾ। ਇੱਥੋਂ ਤੱਕ ਕਿ ਬਾਅਦ ਦੇ ਵਿੱਚ ਉਹ ਆਪਣਾ ਫੋਨ ਵੀ ਨਹੀਂ ਚੱਕਦਾ ਤੇ ਆਪਾਂ ਇੰਨੇ ਇਕੱਲੇ ਰਹਿ ਜਾਂਦੇ ਹਾਂ ਕਿ ਆਪਾਂ ਨੂੰ ਲੱਗਦਾ ਹੈ ਕਿ ਦੁਨੀਆ ਦੇ ਵਿੱਚ ਹੋਰ ਕੁਝ ਨਹੀਂ ਹੈਗਾ, ਮੇਰਾ ਤਾਂ ਇਸ ਦੁਨੀਆ ਵਿੱਚ ਸਭ ਕੁਝ ਖਤਮ ਹੋ ਗਿਆ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਅੱਜ ਤੁਹਾਡਾ ਫੋਨ ਨਹੀਂ ਚੁੱਕਦੇ ਉਹ ਤੁਹਾਨੂੰ ਆਹ ਫੋਨ ਕਰਨਗੇ। ਬੇਸ਼ੱਕ ਤੁਹਾਡਾ ਕਿੱਡਾ ਵੀ ਵੱਡਾ ਦੁਸ਼ਮਣ ਹੋਵੇ, ਤੁਹਾਡੇ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗੇਗਾ। ਫੇਰ ਅੱਗੋਂ ਤੁਹਾਡੀ ਮਰਜ਼ੀ ਹੋਏਗੀ ਕਿ ਤੁਸੀਂ ਉਸ ਦਾ ਸਾਥ ਦੇਣਾ ਜਾਂ ਨਹੀਂ, ਉਸ ਦਾ ਫੋਨ ਚੁੱਕਣਾ ਜਾਂ ਨਹੀਂ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਦੋ ਦੋਸਤ ਹੁੰਦੇ ਨੇ, ਇੱਕ ਦਾ ਨਾਮ ਬੂਟਾ ਹੁੰਦਾ, ਇੱਕ ਦਾ ਨਾਮ ਰਵੀ ਹੁੰਦਾ। ਵੈਸੇ ਤਾਂ ਆਪਸ ਦੇ ਵਿੱਚ ਚੰਗੇ ਦੋਸਤ ਹੁੰਦੇ ਨੇ, ਪਰ ਉਹ ਕਹਿੰਦੇ ਨੇ ਨਾ, ਦੋਸਤੀ ਦਾ ਪਤਾ ਮਾੜੇ ਸਮੇਂ ਦੇ ਵਿੱਚ ਲੱਗਦਾ, ਨਹੀਂ ਤਾਂ ਚੰਗੇ ਸਮੇਂ ਦੇ ਵਿੱਚ ਸਾਰੇ ਚੰਗੇ ਦੋਸਤ ਹੀ ਹੁੰਦੇ ਨੇ। ਬੂਟੇ ਕੋਲੇ ਪੈਸੇ ਹੁੰਦੇ ਨੇ, ਬੂਟਾ ਕੰਮ ਵੀ ਵਧੀਆ ਕਰਦਾ ਸੀ, ਬੂਟਾ ਘਰੋਂ ਵੀ ਚੰਗਾ ਸੀ, ਇਸ ਕਰਕੇ ਉਸਦੇ ਕੋਲ ਪੈਸੇ ਹਮੇਸ਼ਾ ਰਹਿੰਦੇ। ਪਰ ਜੋ ਰਵੀ ਸੀ ਉਹ ਘਰੋਂ ਬਹੁਤ ਹੀ ਗਰੀਬ ਸੀ, ਪਰ ਉਹ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਸੀ, ਪਰ ਰਵੀ ਕੋਲ ਕੁਝ ਵੀ ਪੈਸੇ ਨਹੀਂ ਸੀ। ਰਵੀ ਨੂੰ ਮਿਊਜ਼ਿਕ ਲਾਈਨ ਦੀ ਬਹੁਤ ਹੀ ਜ਼ਿਆਦਾ ਵਧੀਆ ਨੌਲੇਜ ਸੀ। ਰਵੀ ਕਹੀਏ ਤਾਂ ਇੱਕ ਚੰਗਾ ਮਿਊਜ਼ਿਕ ਡਾਇਰੈਕਟਰ ਬਣ ਸਕਦਾ ਸੀ, ਕਿਉਂਕਿ ਉਸਨੇ ਕਾਫੀ ਸਮਾਂ ਮਿਊਜ਼ਿਕ ਡਾਇਰੈਕਟਰਾਂ ਨਾਲ ਕੰਮ ਵੀ ਕੀਤਾ, ਆਪ ਗਾਣੇ ਵੀ ਗਾਏ। ਰਵੀ ਹੁਣ ਸੋਚਦਾ ਕਿ ਕਿਉਂ ਨਾ ਮੈਂ ਆਪਣਾ ਕੋਈ ਮਿਊਜ਼ਿਕ ਦਾ ਕੰਮ ਸ਼ੁਰੂ ਕਰਾਂ, ਜੋ ਵੀ ਮੈਨੂੰ ਚੀਜ਼ਾਂ ਚਾਹੀਦੀਆਂ ਨੇ ਉਹ ਮੈਂ ਇੱਕ ਵਾਰ ਲੈ ਕੇ ਆਉਣਾ, ਫਿਰ ਜਦੋਂ ਮੇਰਾ ਹੱਥ ਸਹੀ ਹੋ ਗਿਆ ਮੈਂ ਲੋਕਾਂ ਦੇ ਪੈਸੇ ਵਾਪਸ ਕਰ ਦੂੰਗਾ। ਤਾਂ ਰਵੀ ਸਭ ਤੋਂ ਪਹਿਲਾਂ ਮਦਦ ਆਪਣੇ ਬੂਟੇ ਯਾਰ ਕੋਲੋਂ ਮੰਗਦਾ। ਉਸ ਨੂੰ ਕਹਿੰਦਾ ਕਿ ਇੱਕ ਮੈਂ ਲੈਪਟਾਪ ਲੈ ਕੇ ਆਉਣਾ, ਮਾਈਕ ਵਗੈਰਾ ਲੈ ਕੇ ਆਉਣੇ ਨੇ, ਤੇ ਤੂੰ ਦੇਖੀ ਆਪਣਾ ਕੰਮ ਬਹੁਤ ਵਧੀਆ ਚੱਲ ਪਏਗਾ, ਆਪਾਂ ਲੋਕਾਂ ਨੂੰ ਗਾਣੇ ਤਿਆਰ ਕਰਕੇ ਦਿਆ ਕਰਾਂਗੇ। ਤੂੰ ਸਿਰਫ ਇੱਕ ਵਾਰ ਮੇਰੀ ਥੋੜੀ ਬਹੁਤੀ ਮਦਦ ਕਰ ਦੇਵੇ ਤੇ ਮੈਂ ਬਾਅਦ ਦੇ ਵਿੱਚ ਸਭ ਕੁਝ ਠੀਕ ਕਰ ਦੂੰਗਾ। ਬੂਟਾ ਕਹਿੰਦਾ ਕੋਈ ਗੱਲ ਨਹੀਂ, ਦੇਖਦੇ ਹਾਂ, ਮੇਰੇ ਕੋਲੇ ਪੈਸੇ ਹੋਏ ਤੇ ਮੈਂ ਤੈਨੂੰ ਜ਼ਰੂਰ ਦੇਵਾਂਗਾ। ਰਵੀ ਨੇ ਬਾਕੀ ਸਾਰਾ ਇੰਤਜ਼ਾਮ ਕਰ ਲਿਆ ਸੀ। ਰਵੀ ਕੋਲ ਲਗਭਗ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਲੋੜ ਸੀ। ਰਵੀ ਆਪਣੇ ਬੂਟੇ ਯਾਰ ਨੂੰ ਫੇਰ ਫੋਨ ਲਾਉਂਦਾ ਤੇ ਕਹਿੰਦਾ ਕਿ ਹੋਇਆ ਕੋਈ ਇੰਤਜ਼ਾਮ, ਮੈਨੂੰ ਸਿਰਫ ਪੰਦਰਾਂ ਕੁ ਹਜ਼ਾਰ ਰੁਪਏ ਚਾਹੀਦੇ ਨੇ, ਬਾਅਦ ਦੇ ਵਿੱਚ ਮੈਂ ਤੈਨੂੰ ਸਾਰੇ ਵਾਪਸ ਕਰ ਦੂੰਗਾ। ਬੂਟਾ ਕਹਿੰਦਾ ਕਿ ਕੋਈ ਗੱਲ ਨਹੀਂ, ਸ਼ਾਮ ਨੂੰ ਦੇਖਦੇ ਹਾਂ, ਸ਼ਾਮ ਨੂੰ ਤੈਨੂੰ ਮੈਂ ਹੋ ਸਕਦਾ ਪੈਸੇ ਦੇ ਦੇਵਾਂ, ਮੈਂ ਘਰੋਂ ਪੈਸੇ ਮੰਗੇ ਨੇ। ਤਾਂ ਰਵੀ ਸੋਚਦਾ ਹੈ ਕਿ ਕੋਈ ਗੱਲ ਨਹੀਂ, ਮੈਨੂੰ ਸ਼ਾਮ ਨੂੰ ਪੈਸੇ ਮਿਲ ਜਾਣਗੇ। ਰਵੀ ਵਿਚਾਰਾ ਸ਼ਾਮ ਨੂੰ ਬੂਟੇ ਨੂੰ ਫੋਨ ਲਾਉਂਦਾ ਤੇ ਕਹਿੰਦਾ ਕਿ ਹੋਇਆ ਪੈਸਿਆਂ ਦਾ ਇੰਤਜ਼ਾਮ? ਤਾਂ ਬੂਟਾ ਕਹਿੰਦਾ ਨਹੀਂ, ਹਜੇ ਨਹੀਂ ਹੋਇਆ, ਤੂੰ ਇੱਦਾਂ ਕਰੀਂ ਸੁਬਾਹ ਫੋਨ ਲਾਈ, ਸੁਬਾਹ ਹੋ ਜਾਏਗਾ। ਤਾਂ ਬੂਟਾ ਵਿਚਾਰਾ ਤੜਕੇ ਨੂੰ ਸੋਚਦਾ ਹੈ ਕਿ ਪੈਸੇ ਦੇਵਾਂ ਜਾਂ ਨਾ ਦੇਵਾਂ, ਇਹਨੇ ਪੈਸੇ ਵਾਪਸ ਤਾਂ ਕਰਨੇ ਨਹੀਂ, ਇਹਦੇ ਕੋਲੇ ਪੈਸੇ ਕਿੱਥੋਂ ਆਉਣਗੇ। ਰਵੀ ਫੇਰ ਬੂਟੇ ਨੂੰ ਫੋਨ ਲਾਉਂਦਾ ਹੈ ਤੇ ਪੁੱਛਦਾ ਹੈ ਕਿ ਪੈਸੇ ਦਾ ਇੰਤਜ਼ਾਮ ਹੋਇਆ? ਬੂਟਾ ਉਦੋਂ ਪੈਸੇ ਦਾ ਇੰਤਜ਼ਾਮ ਤਾਂ ਹੋ ਚੁੱਕਿਆ ਸੀ, ਉਸ ਕੋਲ ਪੈਸੇ ਵੀ ਆ ਚੁੱਕੇ ਸੀ, ਪਰ ਉਹ ਜਾਣ ਬੁੱਝ ਕੇ ਰਵੀ ਨੂੰ ਪੈਸੇ ਨਹੀਂ ਦਿੰਦਾ ਤੇ ਕਹਿੰਦਾ ਕਿ ਮੇਰੇ ਕੋਲੇ ਹਜੇ ਇੰਤਜ਼ਾਮ ਨਹੀਂ ਹੋਇਆ, ਜਦੋਂ ਹੋਇਆ ਮੈਂ ਤੈਨੂੰ ਫੋਨ ਲਗਾ ਦੂੰਗਾ, ਤੂੰ ਪੈਸੇ ਫੜ ਲਈਂ। ਰਵੀ ਵਿਚਾਰਾ ਦੇਖਦਾ ਰਹਿੰਦਾ ਕਿ ਹੁਣ ਵੀ ਫੋਨ ਲਾਏਗਾ, ਹੁਣ ਵੀ ਫੋਨ ਲਾਏਗਾ। ਰਵੀ ਅੱਕ ਕੇ ਫੇਰ ਬੂਟੇ ਨੂੰ ਫੋਨ ਲਾਉਂਦਾ, ਪਰ ਬੂਟਾ ਉਸਦਾ ਫੋਨ ਨਹੀਂ ਚੁੱਕਦਾ। ਇੱਕ ਦੋ ਵਾਰ ਟਰਾਈ ਕਰਦਾ ਪਰ ਨਹੀਂ ਚੁੱਕਦਾ, ਨਾ ਹੀ ਬੈਕ ਕਾਲ ਕਰਦਾ। ਰਵੀ ਸਮਝ ਜਾਂਦਾ ਕਿ ਇਸ ਨੇ ਮੇਰਾ ਸਾਥ ਨਹੀਂ ਦੇਣਾ, ਬੇਸ਼ੱਕ ਇਹਦੇ ਕੋਲੇ ਪੈਸੇ ਹੈਗੇ ਨੇ ਪਰ ਇਹ ਫਿਰ ਵੀ ਪੈਸੇ ਨਹੀਂ ਦੇ ਰਿਹਾ, ਚਲੋ ਕੋਈ ਗੱਲ ਨਹੀਂ। ਰਵੀ ਇੰਨੀ ਗੱਲ ਕਹਿ ਕੇ ਕਿਸੇ ਤੋਂ ਹੋਰ ਪੈਸੇ ਉਧਾਰ ਮੰਗਦਾ, ਉਧਰੋਂ ਕਿਤੋਂ ਮਿਲ ਜਾਂਦੇ ਨੇ ਤੇ ਰਵੀ ਆਪਣਾ ਕੰਮ ਸ਼ੁਰੂ ਕਰ ਦਿੰਦਾ। ਰਵੀ ਉਸ ਦੇ ਨਾਲ ਰਹਿਣਾ ਬੰਦ ਕਰ ਦਿੰਦਾ ਕਿਉਂਕਿ ਰਵੀ ਆਪਣੇ ਕੰਮ ਦੇ ਵਿੱਚ ਉਲਝ ਜਾਂਦਾ ਤੇ ਉਸ ਦਾ ਦੋਸਤ ਬੂਟਾ ਉਸ ਨੂੰ ਫੋਨ ਨਹੀਂ ਲਗਾਉਂਦਾ। ਉਹ ਸੋਚਦਾ ਹੈ ਕਿ ਜੇ ਇਸ ਨੂੰ ਫੋਨ ਲਗਾਇਆ ਇਹ ਫੇਰ ਪੈਸੇ ਮੰਗੇਗਾ। ਰਵੀ ਨੇ ਆਪਣੇ ਸਾਰਾ ਸਮਾਨ ਲਿਆ ਕੇ ਤੇ ਆਪਣਾ ਵਧੀਆ ਮਿਊਜ਼ਿਕ ਵਾਸਤੇ ਵਧੀਆ ਤਿਆਰ ਇੱਕ ਕਮਰਾ ਕੀਤਾ, ਉਸ ਦੇ ਵਿੱਚ ਮਿਊਜ਼ਿਕ ਦਾ ਸਾਰਾ ਸਮਾਨ ਲਗਾਇਆ। ਹੁਣ ਰਵੀ ਦੇ ਦੋਸਤ ਜੋ ਉਸ ਨੂੰ ਹੋਰ ਕਿਤੋਂ ਜਾਣਦੇ ਸੀ, ਮਿਊਜ਼ਿਕ ਲਾਈਨ ਦੇ ਵਿੱਚ ਰਹਿੰਦੇ ਸੀ, ਉਹ ਆਉਣ ਲੱਗੇ। ਉਹਨਾਂ ਨੇ ਆਪਣੇ ਗਾਣੇ ਵਗੈਰਾ ਰਿਕਾਰਡ ਕਰਵਾਏ। ਹੌਲੀ ਹੌਲੀ ਰਵੀ ਕੋਲੇ ਪੈਸੇ ਆਉਣ ਲੱਗੇ। ਰਵੀ ਨੇ ਜਿਨ੍ਹਾਂ ਤੋਂ ਉਧਾਰ ਫੜੇ ਸੀ ਉਹਨਾਂ ਦੇ ਪੈਸੇ ਵਾਪਸ ਕਰ ਦਿੱਤੇ ਤੇ ਰਵੀ ਅੱਜ ਵਧੀਆ ਆਪਣਾ ਪੈਸੇ ਕਮਾ ਰਿਹਾ। ਜਦੋਂ ਰਵੀ ਦੇ ਥੋੜ੍ਹੇ ਬਹੁਤੇ ਗਾਣੇ ਚੱਲਦੇ ਨੇ ਤਾਂ ਉਸਦਾ ਦੋਸਤ ਬੂਟਾ ਵੀ ਫਿਰ ਉਸਨੂੰ ਫੋਨ ਕਰਦਾ ਤੇ ਕਹਿੰਦਾ ਕਿ ਰਵੀ, ਤੇਰੇ ਵਧੀਆ ਗਾਣੇ ਚੱਲ ਰਹੇ ਨੇ। ਰਵੀ ਉਸ ਨਾਲ ਜ਼ਿਆਦਾ ਗੱਲਬਾਤ ਨਹੀਂ ਕਰਦਾ ਕਿਉਂਕਿ ਰਵੀ ਨੂੰ ਯਾਦ ਸੀ ਕਿ ਉਸਨੇ ਮੇਰੇ ਨਾਲ ਕੀ ਕੀਤਾ ਸੀ। ਉਹ ਹਾਂ ਹੂੰ ਕਹਿ ਕੇ ਫੋਨ ਕੱਟ ਦਿੰਦਾ। ਬੂਟੇ ਨੂੰ ਰਿਅਲਾਈਜ਼ ਹੁੰਦਾ ਕਿ ਮੈਂ ਉਦੋਂ ਇਸ ਦਾ ਸਾਥ ਨਹੀਂ ਦਿੱਤਾ, ਅੱਜ ਇਸਨੇ ਮੇਰੀ ਗੱਲ ਨਹੀਂ ਸੁਣੀ। ਇਹ ਕਹਾਣੀ ਦਰਅਸਲ ਉਹਨਾਂ ਦੀ ਨਹੀਂ, ਇਹ ਕਹਾਣੀ ਆਪਣੀ ਹੈ। ਆਪਣੇ ਨਾਲ ਵੀ ਇੱਦਾਂ ਬਹੁਤ ਵਾਰ ਹੁੰਦਾ ਹੈ। ਆਪਾਂ ਨੂੰ ਜਦੋਂ ਕਿਸੇ ਦੀ ਲੋੜ ਹੁੰਦੀ ਹੈ, ਉਹਦਾ ਆਪਣਾ ਫੋਨ ਨਹੀਂ ਚੁੱਕਦਾ, ਉਦੋਂ ਆਪਾਂ ਨੂੰ ਉਹ ਟਾਈਮ 'ਤੇ ਸਾਥ ਨਹੀਂ ਦਿੰਦਾ। ਚੱਲ ਕੋਈ ਨੂੰ ਕਹਿ ਕੇ ਉਸ ਦਾ ਸਮਾਂ ਲੰਘ ਹੀ ਜਾਂਦਾ, ਚਾਹੇ ਮਾੜਾ ਹੋਵੇ ਚਾਹੇ ਚੰਗਾ ਹੋਵੇ, ਪਰ ਬਾਅਦ ਦੇ ਵਿੱਚ ਇੰਨੀ ਮਿਹਨਤ ਕਰੋ ਕਿ ਉਹ ਇਨਸਾਨ ਆਪਾਂ ਨੂੰ ਆਪ ਫੋਨ ਲਗਾਵੇ। ਵੱਡੇ ਵੱਡੇ ਪੀਰ ਫਕੀਰ ਤਾਂ ਹੀ ਕਹਿੰਦੇ ਨੇ ਕਿ ਮਿਹਨਤ ਕਰੋ, ਦੱਬ ਕੇ ਮਿਹਨਤ ਕਰੋ, ਮਿਹਨਤ ਇੰਨੀ ਕਰੋ ਕਿ ਜੋ ਅੱਜ ਫੋਨ ਨਹੀਂ ਚੱਕਦੇ ਉਹ ਤੁਹਾਨੂੰ ਆਪ ਫੋਨ ਲਗਾਉਣ। ਇੱਕ ਮਿਹਨਤ ਹੀ ਐਸਾ ਤਰੀਕਾ ਹੈ ਜੋ ਤੁਹਾਨੂੰ ਉੱਪਰ ਲਿਜਾ ਸਕਦਾ ਹੈ। ਹੋਰ ਕਿਸੇ ਕੋਲੇ ਜਾਦੂ ਦੀ ਛੜੀ ਨਹੀਂ ਹੈਗੀ ਜੋ ਘੁਮਾਏਗਾ ਤੇ ਤੁਹਾਡੇ ਦਿਨ ਬਦਲ ਜਾਣਗੇ। ਤੁਹਾਡੇ ਦਿਨ ਤੁਸੀਂ ਆਪ ਬਦਲਣੇ ਨੇ, ਮਿਹਨਤ ਕਰਕੇ ਬਦਲਣੇ ਨੇ। ਤੇ ਜਿਹੜੇ ਅੱਜ ਤੁਹਾਡਾ ਫੋਨ ਨਹੀਂ ਚੁੱਕਦੇ ਉਹ ਕੱਲ੍ਹ ਤੁਹਾਨੂੰ ਆਪ ਫੋਨ ਲਗਾਉਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।